ਇੱਕ ਇਹੋ ਜਿਹੀ ਜ਼ਮੀਨ ਜਿਹੜੀ ਕਿ 10,13,000 ਨੂੰ ਕਿੱਲਾ ਠੇਕੇ ਤੇ ਚੜ੍ਹੀ ਹੈ ਤੇ ਜ਼ਿਮੀਂਦਾਰ ਮਾਲੋ ਮਾਲ ਹੋ ਗਿਆ ਬਾਈ ਜੀ। ਠੇਕੇ ਤੇ ਜ਼ਮੀਨ ਸਿਰਫ 6 ਮਹੀਨਿਆਂ ਲਈ 10,13,000 ਨੂੰ ਚੜ੍ਹੀ ਹੈ। ਤੇ ਵੀਡੀਓ ਨੂੰ ਵੱਧ ਦੱਬ ਕੇ ਸ਼ੇਅਰ ਕਰ ਦਿਓ। ਆਜੋ ਦਿਖਾਉਣਾ ਮੈਂ ਤੁਹਾਨੂੰ।
ਤਾਂ ਦੋਸਤੋ, ਇਸ ਵਕਤ ਆਪਾਂ ਹੈਗੇ ਆ ਜੀ ਮਲੋਟ ਰੋਡ ਦੇ ਉੱਪਰ, ਜਿੱਥੇ ਕਿ ਮੇਲਾ ਲੱਗਦਾ ਹੁੰਦਾ, ਚੰਡੋਲਾਂ ਵਗੈਰਾ ਲੱਗਦੀਆਂ, ਝੂਲੇ ਲੱਗਦੇ ਨੇ। ਤੇ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਵੀ ਇਹ ਜਗ੍ਹਾ ਕੀ ਰੇਟ ਰੈਂਟ ਤੇ ਚੜ੍ਹੀ ਆ, ਕੀ ਹਿਸਾਬ ਕਿਤਾਬ ਆ ਤੇ ਇਹ ਕਿੱਦਾਂ ਕਮਾਈ ਕਰਦੇ ਨੇ, ਇਸ ਬਾਰੇ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ। ਤਾਂ ਦੋਸਤੋ, ਜਿਹੜੀ ਕਿ 8, 9, 10 ਕਿੱਲੇ, 9-10 ਕਿੱਲੇ ਤਕਰੀਬਨ ਇਹ ਜਗ੍ਹਾ ਹੈ। ਇਸ ਦਾ ਜਿਹੜਾ ਪ੍ਰਾਈਜ਼ ਹੈ ਇਸ ਵਾਰ ਆ 1 ਕਰੋੜ 1 ਲੱਖ 30 ਹਜ਼ਾਰ ਨੂੰ ਇਹ ਸਾਰੀ ਚੜ੍ਹੀ ਹੋਈ ਆ ਦੋਸਤੋ ਇਹ। ਤੇ ਦੂਜੀ ਗੱਲ ਜਿਹੜੀ ਵੀ ਇਹ ਇੰਨੇ ਪੈਸੇ ਕਿਵੇਂ ਕਮਾਈ ਕਰਨਗੇ, ਕਿੱਦਾਂ ਕਰਨਗੇ, ਤਾਂ ਦੋਸਤੋ ਜਿਹੜੀਆਂ ਆ ਐਂਟਰੀਆਂ ਲੱਗੀਆਂ ਹੋਈਆਂ ਨਾ, ਆਹ ਦੇਖ ਲਓ ਤੁਸੀਂ, ਇਹ ਆ ਐਂਟਰੀ, ਮੈਨੂੰ ਲੱਗਦਾ ਵੀ ਇਸ ਵਾਰ ਘੱਟੋ ਘੱਟ ਵੀ 50 ਰੁਪਏ ਪਰ ਪਰਸਨ ਦੀ ਫੀਸ ਹੋਵੇਗੀ ਜੇਕਰ ਤੁਸੀਂ ਮੇਲੇ ਦੇ ਵਿੱਚ ਐਂਟਰ ਕਰਨਾ ਤਾਂ। ਤਾਂ ਦੇਖ ਲਓ ਦੋਸਤੋ ਵੀ ਘੱਟੋ ਘੱਟ ਵੀ ਮਹੀਨਾ ਡੇਢ ਮਹੀਨਾ ਇਹਨਾਂ ਨੇ ਇੱਥੇ ਰਹਿਣਾ ਤੇ ਮਹੀਨੇ ਡੇਢ ਮਹੀਨੇ ਦੇ ਵਿੱਚ ਮੈਨੂੰ ਲੱਗਦਾ ਵੀ ਇਹਨਾਂ ਨੇ ਜਿਹੜੇ ਕਿਰਾਇਆ ਤਾਂ ਇਹਦਾ ਐਂਟਰੀ ਫੀਸ ਚੋਂ ਹੀ ਕੱਢ ਲੈਣਾ, ਕਿਉਂਕਿ ਐਂਟਰੀ ਫੀਸ ਚੋਂ ਕਿਰਾਇਆ ਨਿਕਲ ਜਾਣਾ। ਬਹੁਤ ਸਾਰੇ ਪੈਸੇ, ਯਾਨੀ ਕਿ ਇੱਥੇ ਦੇ ਬਹੁਤ ਸਾਰੇ ਲੋਕ ਦੂਰੋਂ ਦੂਰੋਂ ਮੇਲਾ ਮਾਘੀ ਵੇਖਣ ਆਉਂਦੇ ਨੇ। ਤੇ ਤੁਸੀਂ ਦੇਖ ਸਕਦੇ, ਕੁਝ ਨਜ਼ਾਰਾ ਤੁਹਾਨੂੰ ਮੈਂ ਦਿਖਾ ਦਿੰਦਾ ਅੰਦਰੋਂ ਵੀ। ਤੇ ਬਾਕੀ ਵਿੱਚ ਜਿਹੜੇ ਆ ਝੂਲੇ ਝਾਲੇ ਲੱਗਣਗੇ, ਇਹ ਵੀ ਕਮਾਈ ਕਰਨਗੇ, ਇਹਨਾਂ ਤੋਂ ਵੀ ਕੁਛ ਨਾ ਕੁਛ ਰੈਂਟ ਲਿਆ ਜਾਂਦਾ ਹਨਾ। ਤਾਂ ਇਸ ਤਰੀਕੇ ਨਾਲ ਇਹ ਸਾਰਾ ਮੇਲਾ ਅਰੇਂਜ ਕਰਦੇ ਨੇ, ਤੁਸੀਂ ਦੇਖ ਸਕਦੇ ਜੀ। ਹਜੇ ਤਿਆਰੀਆਂ ਚੱਲੀ ਜਾਂਦੀਆਂ, ਹਜੇ ਤੱਕ ਵੀ ਕੋਈ ਹਲਚਲ ਹੈ ਨਹੀਂ ਗੀ। ਮੈਨੂੰ ਲੱਗਦਾ ਵੀ ਹਜੇ 2-4 ਦਿਨ ਲੱਗਦੇ ਨੇ। ਵੀਰੇ, ਕਦੋਂ ਕੁ ਤੱਕ ਸ਼ੁਰੂ ਹੋ ਜਾਊਗਾ ਇਹ ਆ ਮੇਲਾ ਆਪਣਾ?
ਇਹ ਆਪਣਾ ਹੋ ਜਾਊਗਾ ਜੀ ਬਸ।
14 ਨੂੰ ਹੋਊਗਾ ਹਨਾ?
ਮਾਘੀ ਤੋਂ ਬਾਅਦ ਸਟਾਰਟ ਹੋਊਗਾ।
ਹਜੇ ਯਾਨੀ ਕਿ ਫਿੱਟਾ ਫਟਾਈ ਚੱਲੀ ਜਾਂਦੀ ਹੈ ਨਾ ਯਾਰ, ਕਿ ਅੱਗੇ ਨਾਲੋਂ ਵਾਹਵਾ ਡਬਲ ਹੀ ਲੱਗਦਾ ਕੰਮ। ਤਾਂ ਕੁਛ ਹਜੇ ਫਿੱਟਾ ਫਟਾਈ ਆ ਚੱਲੀ ਜਾਂਦੀ ਹੈ ਜੀ, ਕੁਛ ਸਮੇਂ ਤੱਕ ਇਹ ਹੋਊਗਾ। ਤੇ ਇਹ ਦੇਖ ਸਕਦੇ ਹੋ ਤੁਸੀਂ, ਠੀਕ ਹੈ ਨੀ। ਐਰਕੀ ਰੌਣਕ ਆਮ ਮਾਘੀ ਨਾਲੋਂ ਜ਼ਿਆਦਾ ਆ, ਕਿਉਂਕਿ ਇਹਨਾਂ ਨੂੰ ਘਾਟਾ ਵੀ ਪੈ ਗਿਆ ਸੀ ਜਦੋਂ ਕਰੋਨਾ ਵੇਲੇ ਸੀ ਨਾ, ਉਦੋਂ ਇਹਨਾਂ ਨੂੰ ਬਹੁਤ ਪੈਸੇ ਠੁੱਕੇ ਸੀ ਜੀ। ਪਰ ਇਸ ਵਕਤ ਇਸ ਮੇਲੇ ਤੇ ਐਰਕੀ ਫੁੱਲ ਕਮਾਈ ਕਰਨਗੇ ਬਹੁਤ ਜ਼ਿਆਦਾ। ਮੈਂ ਤਾਂ ਕਹਿੰਦਾ ਕਰਨੀ ਯਾਰ, ਵਿਚਾਰੇ ਕਮਾਉਣ ਵਾਸਤੇ ਆਏ ਆ, ਕਿਉਂ ਨਹੀਂ ਕਰਨੀ ਚਾਹੀਦੀ। ਤੇ ਬਾਕੀ ਬਈ ਜਿਹਦੇ ਕੋਲੇ 9-10 ਕਿੱਲੇ ਜ਼ਮੀਨ ਆ, ਉਹ ਤਾਂ ਲੈਂਦਾ ਨਜ਼ਾਰੇ, 1 ਕਰੋੜ 1 ਲੱਖ 30 ਹਜ਼ਾਰ ਲੈ ਕੇ ਜੇਬ 'ਚ ਪਾ ਲੈਂਦਾ ਤੇ ਝੋਨਾ ਇਹਦੇ ਤੇ ਲਾ ਲੈਂਦਾ। ਤੇ ਟਿਕਾਣੇ ਤੇ ਬੜੀ ਆ, ਦੇਖ ਲਓ ਮਲੋਟ ਰੋਡ ਦੇ ਉੱਪਰ ਜਗ੍ਹਾ। ਤੇ ਬਾਕੀ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Okay bye.